ਜੇ ਸੜਕ ਦਾ ਉਦਘਾਟਨ ਕਰਾਉਣਾ ਹੈ, ਜਿਹੜੇ ਉਹ ਸੜਕ ਤੇ ਰਿਕਸ਼ਾ ਚਲਾਉਂਦੇ ਨੇ ਜਾਂ ਜਿਹੜੇ ਓਵਰਬ੍ਰਿਜ ਨੂੰ ਪਾਰ ਕਰਕੇ ਆਟੋ ਰਿਕਸ਼ਾ ਵਾਲਿਆਂ ਨੂੰ ਫਾਇਦਾ ਹੋਊਗਾ ਕਿ ਪਹਿਲਾਂ ਕਿਧਰੇ ਹੋਰ ਦੀ ਜਾਂਦੇ ਸੀ, ਜਾਮ ਲੱਗਦੇ ਸੀ, ਹੁਣ ਜ਼ਿਆਦਾ ਈਜ਼ੀ ਹੋ ਗਿਆ, ਤੇ ਉਹਨਾਂ ਤੇ ਉਦਘਾਟਨ ਕਰਾ ਲਓ। ਮੈਂ ਕਦੇ ਲੰਘਦਾ ਵੜਦਾ ਫੇਰ ਆ ਜਾਊਂਗਾ। ਕਿਉਂਕਿ ਪਹਿਲਾਂ ਵੀ ਦੇਖਿਆ ਗਿਆ ਕਿ ਕਈ ਕਈ ਵਾਰੀ ਦੋ ਦੋ ਉਦਘਾਟਨ ਵੀ ਕਰ ਦਿੰਦੇ ਸੀਗੇ ਕਿ ਇੱਕ ਜਣਾ ਉਹ ਕਰ ਗਿਆ, ਉਹ ਕਹਿੰਦਾ ਮੈਂ ਕਰੂੰਗਾ, ਉਹ ਕਹਿੰਦਾ ਮੈਂ ਕਰੂੰਗਾ, ਮਤਲਬ ਕ੍ਰੈਡਿਟ ਵਾਰ। ਜਿਵੇਂ ਹੁਣ ਮੈਂ ਅੱਜ ਦੀ ਐਗਜ਼ਾਮਪਲ ਦੇ ਦਿੰਦਾ, ਅਸ਼ਵਨੀ ਜੀ ਬੈਠੇ, ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ, ਸਾਹਨੇਵਾਲ ਤੱਕ 7 ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ, ਤਾਂ ਆਬਵੀਅਸਲੀ ਰੇਲਵੇ ਸੈਂਟਰ ਨਾਲ ਰਿਲੇਟਡ। ਪੰਜਾਬ ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ, ਵਰਚੁਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ, governor ਸਾਹਿਬ ਉੱਥੇ ਖੰਨੇ ਬੈਠੇ ਨੇ ਚੀਫ ਗੈਸਟ। ਮਤਲਬ ਕੀ ਨਵਾਂ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਫਿਰ ਪੈਸਾ ਉਹ ਹੈ ਉਹ, ਜਾਂ ਪੈਸਾ ਉਹ ਹੈ ਉਹ ਜਿਹੜਾ, ਇੱਕ ਮਿੰਟ ਪ੍ਰਗਟ ਜੀ ਮੈਨੂੰ ਬੋਲ ਲੈਣ ਦਿਓ, ਕਿ ਜਿਹੜਾ ਪੰਜਾਬ ਨੇ ਨਹੀਂ ਦਿੱਤਾ, ਟੈਕਸ ਦਾ ਪੈਸਾ ਤਾਂ ਪੰਜਾਬ ਦਾ ਵੀ ਗਿਆ। ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਊਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ, ਉੱਥੇ ਬੀਜੇਪੀ ਉਹਨੂੰ ਆਪਦਾ ਪ੍ਰੋਗਰਾਮ ਬਣਾ ਲੈਂਦੀ ਹੈ। ਜੇ ਰੇਲਵੇ ਤੁਹਾਡਾ ਹੈਗਾ, ਜੇ ਕੱਲ ਨੂੰ ਕੋਈ ਐਵੀਏਸ਼ਨ ਵੀ ਤੁਹਾਡਾ, ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦਾ ਵੀ ਇਦਾਂ ਉਦਘਾਟਨ ਕਰਤਾ, ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ, ਉੱਥੇ ਟਰਮੀਨਲ ਬਣੂਗਾ, ਉਹਦੇ ਪੈਸੇ ਤਾਂ ਪੰਜਾਬ ਗਵਰਨਮੈਂਟ ਦੇ ਰਹੀ ਹੈ। ਇਹਦੇ 'ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਮੇਰਾ ਨਾਮ ਹੋਵੇ, ਮੇਰੀਆਂ ਫੋਟੋਆਂ ਛਪਣ? ਸੋ ਇਹ ਤਾਂ ਫਿਰ ਭਰਨੀ ਨਹੀਂ ਇੱਛਾ ਤਾਂ। ਤੇ ਨਾਲੇ ਤਾਂ ਕਹਿੰਦੇ ਹੋ ਕਿ ਸਾਡੀਆਂ ਗਰੰਟੀਆਂ ਨੇ, ਸਾਡਾ ਚੱਲਦਾ ਹੈ, ਸਾਨੂੰ ਤਾਂ ਜਿੱਥੇ ਮਰਜ਼ੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਰੰਟੀ ਚੱਲ ਜਾਂਦੀ ਹੈ। ਤੇ ਨਾਲੇ ਕਹਿੰਦੇ ਹੋ ਕਿ ਤੁਸੀਂ ਪੰਜਾਬ ਸਰਕਾਰ, ਜੇ ਕੋਈ ਨੁਮਾਇੰਦਾ ਜਾ ਕੇ ਉੱਥੇ ਬੋਲ ਲੇ ਤਾਂ ਉੱਥੇ ਵਿਰੋਧ ਹੁੰਦਾ। ਅਸ਼ਵਨੀ ਜੀ, ਬਠਿੰਡੇ ਹੋਇਆ ਵਿਰੋਧ, ਬਠਿੰਡੇ ਵਿਰੋਧ ਹੋਇਆ ਜਦੋਂ ਅਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉੱਥੇ ਮੋਦੀ ਮੋਦੀ। ਮਤਲਬ ਇਹ ਇਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵਾੜੀਏ ਤਾਂ ਮੇਰੇ ਖਿਆਲ 'ਚ ਵਧੀਆ ਰਹੂਗਾ। ਅਸੀਂ ਵੀ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਜਾਂ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ ਪੰਜਾਬ 'ਚ ਆਉਂਦੇ ਨੇ, ਅਸੀਂ ਅੱਖਾਂ ਵਿਛਾ ਕੇ welcome ਕਰਦੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ, ਅਸੀਂ ਮੇਜ਼ਬਾਨ ਹਾਂ ਜਿਹਦੇ ਜਿੰਨੇ ਵੀ ਫੰਕਸ਼ਨ ਕਰਦੇ। ਬਲਕਿ ਮੈਂ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ ਕਿ G20 ਸਾਨੂੰ ਦੇ ਦਿਓ ਜੀ, ਦੋ G20 ਮਿਲੇ ਸਾਨੂੰ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸਾਡੇ ਇੱਥੇ ਅੰਮ੍ਰਿਤਸਰ ਸਾਹਿਬ ਕਰੋ ਜੀ, ਇੱਥੇ ਆਓ, ਅਸੀਂ ਬੁਲਾਵਾਂਗੇ ਵੀ ਸਾਰਿਆਂ ਨੂੰ ਹੋਸਟ ਕਰਾਂਗੇ। ਸੋ ਮੈਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਕੰਮਾਂ ਦੇ ਵਿੱਚ ਇਸ ਤਰ੍ਹਾਂ ਦੀ ਕਿ ਸੱਦੇ ਪੱਤਰ ਤੇ ਨਾਮ ਜਿਹੜਾ ਉਹ ਕਿਸੇ ਦਾ ਥੱਲੇ ਲਿਖਤਾ, ਉਹਦੇ ਨਾਲ ਸਾਨੂੰ ਇਹਦੇ ਨਾਲ ਕੋਈ ਗੁੱਸਾ ਨਹੀਂ, ਨਾਮ ਲਿਖੋ ਨਾ ਲਿਖੋ, ਪਰ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਵੀ ਉਹਦਾ ਹਿੱਸੇਦਾਰ ਬਣਾਉਣਾ ਚਾਹੀਦਾ। ਸੋ aam aadmi party ਵੱਲੋਂ ਅਸੀਂ ਜਿਹੜਾ ਚਾਹੇ ਹੈਲਥ ਹੈ, ਚਾਹੇ ਐਜੂਕੇਸ਼ਨ ਹੈ, ਇਨਫਰਾਸਟ੍ਰਕਚਰ ਹੈ, ਉਹਦੇ ਵਿੱਚ ਅਸੀਂ ਕੋਈ ਕਮੀ ਨਹੀਂ ਛੱਡ ਰਹੇ। ਈਵਨ ਕੱਲ ਇੱਕ ਪਟਿਆਲੇ ਇੱਕ ਵਪਾਰੀ ਨੇ ਕਿਹਾ ਕਿ ਸਾਡੇ 66 ਕੇਵੀ ਦਾ ਗ੍ਰਿਡ ਜਿਹੜਾ ਜੇ ਉਹ ਹੋ ਜੇ ਤਾਂ ਸਾਨੂੰ ਬਿਜਲੀ ਦੂਰੋਂ ਆਉਂਦੀ ਹੈ, ਤਾਰਾਂ ਦੂਰੋਂ ਪੈਂਦੀਆਂ ਨੇ। ਤਾਂ ਅਸੀਂ ਮੌਕੇ ਤੇ ਹੀ ਸੀਐਮਡੀ ਪੀਐਸਪੀਸੀਐਲ ਨੂੰ ਬੁਲਾ ਕੇ ਪੁੱਛਿਆ ਕਿੰਨਾ ਖਰਚਾ ਹੈ। ਅਸੀਂ ਕਿਹਾ ਵੀ ਇਹਦਾ ਅਨੁਮਾਨ, ਉਹ ਕਹਿੰਦੇ ਜੀ ਲੱਗਿਆ ਹੋਇਆ ਪਹਿਲਾਂ ਹੀ ਹੈ ਤੇ 6 ਮਹੀਨਿਆਂ ਚ ਆਉਣ ਵਾਲਿਆਂ ਚ ਤਿਆਰ ਹੋ ਜਾਊਗਾ। ਅਸੀਂ ਕਿਹਾ ਵੀ ਜਦੋਂ ਥਰਮਲ ਪਲਾਂਟ ਖਰੀਦੀ ਜਾਂਦੇ ਆ, ਬਿਜਲੀ ਆਪਣੇ ਕੋਲ ਹੈਗੀ, ਕਹਾਂ ਉਹਨੂੰ ਵਰਤਣ ਵਾਸਤੇ ਗ੍ਰਿਡ ਵੀ ਤਾਂ ਚਾਹੀਦੇ ਨੇ। ਸੋ ਗ੍ਰਿਡ ਵੀ ਬਣਾ ਰਹੇ ਹਾਂ, ਨਵੇਂ ਟਰਾਂਸਫਾਰਮਰ ਵੀ ਲੱਗ ਰਹੇ ਨੇ।